ਚਾਰੇ ਪਾਸੇ ਤੋਂ ਇਹਦੇ ਤੇ ਸੰਕਟ ਆ ਪਿਆ। ਇਹਨੇ ਬੜਿਆਂ ਦੇ ਨਾਲ ਨੇੜਤਾ ਪਾ ਕੇ ਆਪਣੇ ਆਪਣੇ ਲਈ ਮਦਦ ਮੰਗਣੀ ਚਾਹੀ, ਪਰ ਜਦੋਂ ਕੋਈ ਵੀ ਮਦਦ ਦੇ ਲਈ ਅੱਗੇ ਨਾ ਆਇਆ। ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ, ਦੁਨੀਆ ਦੇ ਲੋਕਾਂ ਕੋਲ ਦੁੱਖਾਂ ਦੀ ਗੱਲ ਕਰੋਗੇ ਤੇ ਗੁਰਮੁਖੋ ਲੋਕਾਂ ਨੇ ਤੁਹਾਨੂੰ ਸਲਾਹ ਤੇ ਦੇਣੀ ਹੈ, ਪਰ ਸਾਥ ਨਹੀਂ ਦੇਣਾ। ਸ਼ਬਦ ਤੇ ਦੋ ਹੀ ਮਿਲਦੇ ਜੁਲਦੇ ਆ ਨਾ, ਸਲਾਹ ਤੇ ਸਾਥ। ਸਲਾਹ ਤੇ ਬੜੇ ਦੇ ਦੇਣਗੇ ਤੁਹਾਨੂੰ, ਪਰ ਸਾਥ ਕੋਈ ਬਿਰਲਾ ਦੇਵੇਗਾ। ਆਓ ਕਿਵੇਂ ਇਹਨੇ ਸਤਿਗੁਰਾਂ ਦੀ ਮਹਿਮਾ ਨੂੰ, ਸਤਿਗੁਰਾਂ ਦੇ ਜਸ ਨੂੰ ਕੰਨਾਂ ਨਾਲ ਸੁਣਿਆ, ਕਿਵੇਂ ਇਹਦੇ ਮਨ ਵਿੱਚ ਜਗਿਆਸਾ ਪੈਦਾ ਹੁੰਦੀ ਹੈ, ਕਿਉਂ ਨਾ ਮੈਂ ਜਾ ਕੇ ਸਤਿਗੁਰਾਂ ਦੇ ਦੀਦਾਰ ਕਰਾਂ ਤੇ ਮਹਾਰਾਜ ਕਿਰਪਾ ਕਰਕੇ ਇਸ ਸੰਕਟ ਦੇ ਸਮੇਂ ਵਿੱਚ ਮੇਰਾ ਸਾਥ ਦੇ ਕੇ ਮੈਨੂੰ ਦੁੱਖਾਂ ਦੇ ਵਿੱਚੋਂ ਜਿਹੜਾ ਹੈ ਉਹ ਕੱਢਣਾ ਕਰਨ। ਆਓ ਗੁਰਮੁਖੋ, ਅਗਲਾ ਜਿਹੜਾ ਪ੍ਰਸੰਗ ਹੈ, ਆਪਾਂ ਸਾਰਿਆਂ ਨੇ ਸਤਿਗੁਰਾਂ ਦੀ ਕਿਰਪਾ ਦੇ ਨਾਲ ਸਤਿਗੁਰਾਂ ਦੀ ਭੈ ਭਾਵਨੀ ਵਿੱਚ ਰਹਿੰਦਿਆਂ ਹੋਇਆਂ ਸਰਵਣ ਕਰਨਾ ਹੈ। ਇੱਕ ਵਾਰ ਸਾਰੀ ਸੰਗਤ ਅਸੀਸ ਬਖਸ਼ੋ, ਆਖੋ ਜੀ ਸਤਿਨਾਮ ਸ੍ਰੀ ਵਾਹਿਗੁਰੂ ਜੀ।
ਚੌਪਈ। ਚਹੁੰ ਦਿਸਾ ਤੇ ਜਬ ਸੰਕਟ ਪਰਿਆ।
ਗੁਰਮੁਖੋ ਸੱਚ ਜਾਣਿਓ, ਸਿਆਣੇ ਕਹਿੰਦੇ ਜਦੋਂ ਮਨੁੱਖ ਤੇ ਦੁੱਖਾਂ ਦਾ ਸਮਾਂ ਆਉਂਦਾ ਨਾ, ਮਨੁੱਖ ਫਿਰ ਚਾਰੇ ਪਾਸਿਆਂ ਤੋਂ ਘੇਰਿਆ ਜਾਂਦਾ। ਇੱਕ ਤੇ ਆਰਥਿਕ ਤੌਰ ਤੇ ਕਮਜ਼ੋਰੀ ਆ ਜਾਣੀ, ਉਤੋਂ ਪਰਿਵਾਰ ਵਿੱਚ ਬਿਮਾਰੀਆਂ ਆ ਜਾਣੀਆਂ, ਉਧਰੋਂ ਕਾਰੋਬਾਰ ਦਾ ਫੇਲ ਹੋ ਜਾਣਾ। ਜਿਵੇਂ ਇੱਕ ਆਪਾਂ ਕਹਾਵਤ ਵੀ ਸੁਣਦੇ ਹਾਂ ਵੀ ਜਦੋਂ ਵਕਤ ਇਨਸਾਨ ਤੇ ਆਣ ਪੈਂਦਾ, ਸੱਪ ਰੱਸੀਆਂ ਦੇ ਬਣ ਬਣ ਕੱਟ ਜਾਂਦੇ, ਬੁਰੇ ਭਲੇ ਦੀ ਉਦੋਂ ਨਾ ਕੋਈ ਪਰਖ ਰਹਿੰਦੀ, ਮਿੱਤਰ ਮਿੱਤਰਾਂ ਤੋਂ ਪਾਸਾ ਵੱਟ ਜਾਂਦੇ। ਇਹ ਗੁਰਬਾਣੀ ਦਾ ਸ਼ਬਦ ਨਹੀਂ, ਮੈਂ ਇੱਕ ਕਹਾਵਤ ਤੁਹਾਨੂੰ ਸੁਣਾਈ ਹੈ, ਬਾਣੀ ਦਾ ਸ਼ਬਦ ਆਪਾਂ ਪਹਿਲਾਂ ਸੁਣ ਲਿਆ, ਸੁਖ ਮੈਂ ਆਨ ਬਹੁਤ ਮਿਲ ਬੈਠਤ। ਇਸ ਕਰਕੇ ਕਹਿੰਦੇ ਜਦੋਂ ਚਾਰੇ ਪਾਸਿਆਂ ਤੋਂ ਇਹਦੇ ਤੇ ਸੰਕਟ ਪਿਆ ਤੇ ਇਹ ਸੰਕਟ ਦੇ ਵਿੱਚ ਬਹੁਤ ਜ਼ਿਆਦੇ ਫਸ ਗਿਆ।
ਸਤਿਗੁਰ ਸੋ ਜਸ ਸਰਬਣ ਤਿਨ ਕਰਿਆ।
ਤੇ ਗੁਰਮੁਖੋ ਉਸ ਵੇਲੇ ਇਹਨੇ ਗੁਰੂ ਕੇ ਸਿੱਖਾਂ ਦੇ ਕੋਲੋਂ ਗੁਰੂ ਦਾ ਜਸ, ਗੁਰੂ ਦੀ ਮਹਿਮਾ ਨੂੰ, ਗੁਰੂ ਦੀ ਵਡਿਆਈ ਨੂੰ ਆਪਣੇ ਕੰਨਾਂ ਨਾਲ ਸੁਣਿਆ ਕਿ ਗੁਰੂ ਜੀ ਦੀਨ ਦੁਖੀਆਂ ਦਾ ਸਾਥ ਦੇਣ ਵਾਲੇ ਹੈ, ਗੁਰੂ ਜੀ ਦੀਨ ਦੁਖੀਆਂ ਦੇ ਦਰਦ ਵੰਡਾਉਣ ਵਾਲੇ ਆ, ਉਹ ਨਿਥਾਵਿਆਂ ਦੇ ਥਾਂ ਨੇ, ਉਹ ਨਿਓਟਿਆਂ ਦੀ ਓਟ ਨੇ, ਉਹ ਨਿਆਸਰਿਆਂ ਦੇ ਆਸਰੇ ਹੈ। ਇਸ ਕਰਕੇ ਇਹਦੇ ਮਨ ਵਿੱਚ ਇਹ ਭਾਵਨਾ ਪੈਦਾ ਹੋਈ।
ਛੋਰ ਸਭਨ ਕੋ ਨਿਕਸਿਓ ਕੈਸੈ।
ਤੇ ਕਹਿੰਦੇ ਉਸ ਵੇਲੇ ਫਿਰ ਇਹ ਕਿਵੇਂ ਨਾ ਕਿਵੇਂ ਸਾਰਿਆਂ ਨੂੰ ਛੱਡ ਕੇ ਵੱਖਰਾ ਹੋ ਗਿਆ। ਇਹਦੀ ਨਾ ਬੰਦਾ ਅਖੀਰ ਤੱਕ ਨਿਭਾਉਣ ਦਾ ਯਤਨ ਕਰਦਾ ਵੀ ਮੈਂ ਆਪਣੇ ਪਰਿਵਾਰਕ ਮੈਂਬਰਾਂ ਨੂੰ, ਰਿਸ਼ਤੇਦਾਰਾਂ ਨੂੰ, ਮਿੱਤਰਾਂ ਦੋਸਤਾਂ ਨੂੰ ਨਾਲ ਲੈ ਕੇ ਚੱਲਾਂ, ਕਿਤੇ ਸਾਡੀ ਸਾਂਝ ਟੁੱਟੀ ਨਾ ਜਾਵੇ, ਕਿਤੇ ਮੇਰੇ ਤੋਂ ਗਲਤ ਫੈਸਲਾ ਨਾ ਹੋ ਜਾਏ। ਕਹਿੰਦੇ ਪਰ ਇਹਨੇ ਜਦੋਂ ਵੇਖਿਆ ਵੀ ਇਹਨਾਂ ਵਿੱਚ ਕੋਈ ਨਹੀਂ ਹੈ ਜਿਹੜਾ ਮੇਰਾ ਸਾਥ ਦੇਵੇਗਾ, ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਹਨਾਂ ਦੇ ਨਾਲੋਂ ਇਹ ਵੱਖਰਾ ਹੋ ਤੁਰਿਆ।
ਫਸਿਆ ਜਾਲ ਚਖ ਤਿਆਗਿਓ ਜੈਸੈ।
ਕਹਿੰਦੇ ਭਾਈ ਇਹਨੇ ਇਸ ਤਰ੍ਹਾਂ ਦੁਨਿਆਵੀ ਰਿਸ਼ਤਿਆਂ ਨੂੰ ਤਿਆਗ ਦਿੱਤਾ ਜਿਵੇਂ ਮੱਛੀ ਜਾਲ ਵਿੱਚੋਂ ਨਿਕਲ ਕੇ ਸੁਤੰਤਰ ਹੋ ਜਾਂਦੀ। ਹੁਣ ਗੁਰਮੁਖੋ ਰਿਸ਼ਤੇ ਨਿਭਾਉਣੇ ਵੱਖਰੀ ਗੱਲ ਹੈ, ਪਰ ਰਿਸ਼ਤਿਆਂ ਦੇ ਮੋਹ ਵਿੱਚ ਫਸ ਜਾਣਾ ਉਹ ਵੱਖਰੀ ਗੱਲ ਹੈ। ਇੱਕ ਮਹਾਰਾਜ ਦੀ ਬਾਣੀ ਵਿੱਚ ਵਚਨ ਵੀ ਆਉਂਦਾ, ਭਾਈ ਰੇ ਇਉਂ ਸਿਰ ਜਾਣੋ ਕਾਲ, ਜਿਉ ਮੱਛੀ ਤਿਉ ਮਾਨਸਾ, ਪਵੈ ਅਚਿੰਤਾ ਜਾਲ। ਹਾਲਾਂਕਿ ਉੱਥੇ ਮਹਾਰਾਜ ਮੌਤ ਦੀ ਗੱਲ ਕਰਦੇ, ਸੰਕਟ ਵੀ ਤੇ ਇੱਕ ਜਾਲ ਹੀ ਹੈ ਨਾ, ਬਿਪਤਾ ਦਾ ਸਮਾਂ। ਕਹਿੰਦੇ ਇਸ ਤਰ੍ਹਾਂ ਇਹ ਇਹਨਾਂ ਤੋਂ ਬਾਹਰ ਨਿਕਲਿਆ ਜਿਵੇਂ ਮੱਛੀ ਜਾਲ ਦੇ ਵਿੱਚੋਂ ਨਿਕਲੀ ਹੋਵੇ।
ਪਰ ਸ੍ਰੀ ਅਮਰ ਆਸ ਇਕ ਧਾਰੀ।
ਹੁਣ ਗੁਰਮੁਖੋ ਇਹਨੇ ਦੁਨਿਆਵੀ ਆਸਾਂ ਛੱਡ ਦਿੱਤੀਆਂ, ਕਿਉਂਕਿ ਬਾਣੀ ਦਾ ਵਚਨ ਹੈ, ਕਬੀਰ ਆਸਾ ਕਰੀਐ RAM ਕੀ, ਅਵਰੈ ਆਸ ਨਰਾਸ। ਸੱਚੇ ਪਾਤਸ਼ਾਹ ਜੀ ਰਹਿਮਤ ਕਰਦੇ, ਕਹਿੰਦੇ ਮਨੁੱਖ ਜੇ ਆਸ ਰੱਖਣੀ ਆ ਤੇ ਇੱਕ ਮਾਲਕ ਤੇ ਰੱਖ, ਇੱਕ ਦੀ ਓਟ ਤੱਕ, ਕਿਉਂਕਿ ਜੇ ਦੁਨੀਆ ਦੇ ਬੰਦਿਆਂ ਤੇ ਆਸਾਂ ਲਾਏਗਾ ਤੇ ਜਿੱਦਣ ਤੇਰੀ ਆਸ ਨਾ ਪੂਰੀ ਹੋਈ ਤੇ ਤੇਰੇ ਪੱਲੇ ਨਿਰਾਸ਼ਤਾ ਪਏਗੀ। ਮੰਨ ਲਓ ਆਪਾਂ ਕਿਸੇ ਬੰਦੇ ਕੋਲ ਕੋਈ ਆਸ ਲਾ ਕੇ ਚਲੇ ਗਏ ਵੀ ਆਹ ਕੰਮ ਮੈਂ ਉਹਦੇ ਤੋਂ ਲੈਣਾ, ਜੇ ਅਗਲੇ ਨੇ ਜਵਾਬ ਦੇ ਦਿੱਤਾ ਤੇ ਨਿਰਾਸ਼ ਹੋ ਕੇ ਮੁੜਾਂਗੇ ਨਾ। ਪਰ ਮਹਾਰਾਜ ਕਹਿੰਦੇ ਇੱਕ ਤੇ ਆਸ ਰੱਖੀ ਧਰ ਜੀਅਰੇ, ਇੱਕ ਟੇਕ ਤੂੰ ਲਾ ਬਿਡਾਣੀ ਆਸ, ਨਾਨਕ ਨਾਮ ਧਿਆਈਐ। ਇੱਕ ਦੇ ਨਾਮ ਨੂੰ ਜਪੀ, ਇੱਕ ਦੇ ਨਾਲ ਜੁੜੀ, ਕਾਰਜ ਆਵੈ ਰਾਸ। ਤੇਰੇ ਜੀਵਨ ਦੇ ਸਾਰੇ ਕਾਰਜ ਜਿਹੜੇ ਐ ਉਹ ਰਾਸ ਆ ਜਾਣੇ ਐ। ਇਸ ਕਰਕੇ ਇਹ ਗੁਰੂ ਅਮਰਦਾਸ ਮਹਾਰਾਜ ਜੀ ਪ੍ਰਤੀ ਆਪਣੇ ਮਨ ਵਿੱਚ ਆਸ ਰੱਖ ਕੇ ਚੱਲ ਪਿਆ।
ਪਰਉ ਸਰਨ ਹੋਏ ਦੁਖ ਤੇ ਪਾਰੀ।
ਇਹ ਮਨ ਵਿੱਚ ਸੋਚਦਾ ਹੈ ਵੀ ਜਿਹੜਾ ਦੁੱਖਾਂ ਦਾ ਸਮਾਂ, ਜਿਹੜਾ ਬਿਪਤਾ ਦਾ ਸਮਾਂ ਮੇਰੇ ਤੇ ਆਇਆ ਨਾ, ਇਹਦੇ ਵਿੱਚੋਂ ਨਿਕਲਣਾ ਮੇਰੇ ਵੱਸ ਦੀ ਗੱਲ ਨਹੀਂ, ਕਿਉਂਕਿ ਮਨੁੱਖ ਯਤਨ ਤੇ ਬਹੁਤ ਕਰਦਾ, ਆਪਾਂ ਹੱਥ ਪੈਰ ਤੇ ਬਹੁਤ ਮਾਰਦੇ ਹਾਂ, ਪਰ ਬੰਦਾ ਨਿਕਲ ਨਹੀਂ ਪਾਉਂਦਾ। ਇਹ ਸੋਚਦਾ ਵੀ ਜਿਹੜੇ ਦੁੱਖਾਂ ਦੇ ਸਮੇਂ ਵਿੱਚ ਮੈਂ ਪਿਆ ਹਾਂ ਤੇ ਜੇ ਮੈਂ ਸਤਿਗੁਰਾਂ ਦੀ ਸ਼ਰਨ ਵਿੱਚ ਜਾਵਾਂਗਾ ਤੇ ਮਹਾਰਾਜ ਜੀ ਇਸ ਦੁੱਖਾਂ ਦੇ ਸਮੇਂ ਵਿੱਚੋਂ ਮੈਨੂੰ ਕੱਢ ਲੈਵਣਗੇ।
ਦ੍ਰਿੜਾ ਪ੍ਰਤੀਤ ਧਰ ਦਰਸ਼ਨ ਆਇਓ।
ਤੇ ਗੁਰਮੁਖੋ, ਓਨਾ ਟਾਈਮ ਗੁਰੂ ਦੀ ਰਹਿਮਤ ਕਿਰਪਾ ਨਹੀਂ ਵਾਪਰਦੀ ਜਿੰਨਾ ਟਾਈਮ ਸਾਡੇ ਮਨ ਵਿੱਚ ਦ੍ਰਿੜ ਵਿਸ਼ਵਾਸ ਨਾ ਹੋਵੇ। ਸਤਿਗੁਰ ਕੀ ਪ੍ਰਤੀਤ ਨ ਆਈਆ, ਸ਼ਬਦ ਨ ਲਾਗੋ ਭਾਉ, ਉਸ ਨੂੰ ਸੁਖ ਨ ਉਪਜੈ, ਭਾਵੈ ਸੌ ਗੇੜਾ ਆਵੋ ਜਾਓ। ਜੇ ਆਪਾਂ ਗੁਰੂ ਦੇ ਦਰ ਤੇ ਚੱਲੇ ਹਾਂ ਤੇ ਮਨ ਵਿੱਚ ਇਹ ਦ੍ਰਿੜ ਵਿਸ਼ਵਾਸ ਹੋਵੇ, ਭਰੋਸਾ ਹੋਵੇ ਵੀ ਸਤਿਗੁਰਾਂ ਨੇ ਕਿਰਪਾ ਕਰਕੇ ਇਹ ਮੇਰਾ ਕਾਰਜ ਨੇਪਰੇ ਚਾੜ੍ਹ ਦੇਣਾ, ਮਹਾਰਾਜ ਨੇ ਮੇਰੇ ਤੇ ਰਹਿਮਤ ਕਰਨੀ ਹੈ, ਕਿਉਂਕਿ ਗੁਰੂ ਤੇ ਸਮਰੱਥ ਹੈ। ਇਸ ਕਰਕੇ ਆਪਣੇ ਹਿਰਦੇ ਵਿੱਚ ਸਤਿਗੁਰਾਂ ਪ੍ਰਤੀ ਦ੍ਰਿੜ ਵਿਸ਼ਵਾਸ ਪੈਦਾ ਕਰਕੇ, ਮਨ ਵਿੱਚ ਭਾਵਨਾ ਪੈਦਾ ਕਰਕੇ ਸਤਿਗੁਰਾਂ ਦੇ ਦੀਦਾਰ ਪਾਉਣ ਲਈ ਆਇਆ ਹੈ।
ਪ੍ਰਿਥਮ ਦੇਗ ਤੈ ਭੋਜਨ ਖਾਇਆ।
ਤੇ ਗੁਰਮੁਖੋ, ਸਭ ਤੋਂ ਪਹਿਲਾਂ ਇਹ ਗੁਰੂ ਕੇ ਲੰਗਰ ਵਿੱਚ ਆਇਆ। ਵੈਸੇ ਤਾਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਸਮੇਂ ਤੋਂ, ਜਦੋਂ ਅਸੀਂ ਸੱਚੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਜੀ ਦਾ ਜੀਵਨ ਪੜ੍ਹਦੇ ਹਾਂ ਕਿ ਉਹਨਾਂ ਦੇ ਪਿਤਾ ਸਤਿਕਾਰਯੋਗ ਮਹਿਤਾ ਕਾਲੂ ਜੀ ਨੇ, ਜਿਨ੍ਹਾਂ ਨੂੰ ਇਤਿਹਾਸ ਵਿੱਚ ਕਲਿਆਣ ਰਾਏ ਕਰਕੇ ਵੀ ਲਿਖਿਆ ਹੈ, ਕੁਝ ਪੈਸੇ ਦੇ ਕੇ ਵਪਾਰ ਦੇ ਲਈ ਭੇਜਿਆ ਵੀ ਕੋਈ ਮੁਨਾਫੇ ਵਾਲਾ ਸੌਦਾ ਕਰੋ, ਤੇ ਮਹਾਰਾਜ ਨੇ ਚੂਹੜਕਾਣੇ ਦੀ ਮੰਡੀ ਤੇ ਜਾ ਕੇ ਸੌਦਾ ਖਰੀਦਿਆ ਤੇ ਲੋੜਵੰਦਾਂ ਨੂੰ ਭੋਜਨ ਛਕਾ ਦਿੱਤਾ। ਹੁਣ ਉੱਥੇ ਇਹ ਨਹੀਂ ਵੀ ਕੇਵਲ ਮਹਾਰਾਜ ਨੇ ਲੋੜਵੰਦਾਂ ਨੂੰ, ਸਾਧੂਆਂ ਨੂੰ ਭੋਜਨ ਛਕਾਇਆ, ਤੇ ਮਹਾਰਾਜ ਨੇ ਉਹਨਾਂ ਨਾਲ ਬਹਿ ਕੇ ਵਿਚਾਰ ਵੀ ਕੀਤੀ ਵੀ ਜਿਸ ਮਨੁੱਖਾ ਜੀਵਨ ਨੂੰ ਤੁਸੀਂ ਜੰਗਲਾਂ ਵਿੱਚ ਪੈ ਕੇ ਅਜਾਈਂ ਗਵਾ ਰਹੇ ਹੋ, ਇਹ ਇਹਦੇ ਲਈ ਨਹੀਂ ਮਿਲਿਆ, ਇਹ ਤੇ ਕੁਝ ਕਰਨ ਦੇ ਲਈ, ਭਗਤੀ ਕਰਨ ਦੇ ਲਈ ਮਿਲਿਆ। ਰੱਬੀ ਯਾਦ ਵਿੱਚ ਜੁੜੋ, ਸਮਾਜ ਭਲਾਈ ਦੇ ਕੰਮ ਕਰੋ। ਗੁਰੂ ਨਾਨਕ ਸਾਹਿਬ ਜੀ ਦੇ ਸਮੇਂ ਤੋਂ ਇਹ ਜਿਹੜੀ ਲੰਗਰ ਦੀ ਮਰਯਾਦਾ ਪ੍ਰਚਲਿਤ ਸੀ ਨਾ, ਤੇ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਇਹਨੂੰ ਹੋਰ ਅੱਗੇ ਲੈ ਕੇ ਗਏ ਹੈ। ਤੇ ਮਹਾਰਾਜ ਨੇ ਇਹ ਮਰਯਾਦਾ ਬਣਾ ਦਿੱਤੀ ਵੀ ਪਹਿਲਾਂ ਗੁਰੂ ਕੇ ਲੰਗਰਾਂ ਵਿੱਚੋਂ ਪ੍ਰਸ਼ਾਦਾ ਛਕੋ ਤੇ ਬਾਅਦ ਵਿੱਚ ਆ ਕੇ ਸਾਡੇ ਜਿਹੜੇ ਦੀਦਾਰ ਕਰਨੇ ਹੈ। ਇਸ ਕਰਕੇ ਜਦੋਂ ਇਹ ਗੁਰੂ ਦੇ ਦਰ ਤੇ ਜਾਂਦਾ, ਪਹਿਲਾਂ ਜਾ ਕਰਕੇ ਗੁਰੂ ਕੇ ਲੰਗਰਾਂ ਵਿੱਚੋਂ ਲੰਗਰ ਛਕਦਾ। ਸ਼ਾਇਦ ਤੁਹਾਨੂੰ ਪਤਾ ਹੋਏਗਾ, ਆਪਾਂ ਬਹੁਤ ਵਾਰੀ ਇਹ ਵਿਚਾਰ ਕੀਤੀ ਵੀ ਲੰਗਰ ਜਿਹੜਾ ਹੈ ਉਹ ਫਾਰਸੀ ਭਾਸ਼ਾ ਦਾ ਸ਼ਬਦ ਹੈ, ਜਿਹਦਾ ਅਰਥ ਹੈ ਜਿੱਥੋਂ ਗਰੀਬ ਨੂੰ, ਭੁੱਖੇ ਨੂੰ, ਬੇਸਹਾਰੇ ਨੂੰ ਅੰਨ ਮਿਲੇ। ਰੱਜੇ ਨੂੰ ਖਵਾਉਣਾ ਲੰਗਰ ਨਹੀਂ ਕਹਿੰਦੇ, ਜਿਵੇਂ ਅੱਜ ਸਾਡੇ ਵਿੱਚ ਚੱਲ ਪਿਆ। ਅੱਜ ਤੇ ਅਸੀਂ ਘਰਾਂ ਵਿੱਚ ਅਖੰਡ ਪਾਠ ਕਰਾ ਕੇ ਵੀ ਲੰਗਰ ਦੀ ਮਰਯਾਦਾ ਨੂੰ ਛੱਡਦੇ ਜਾ ਰਹੇ, ਕਿਉਂਕਿ ਵਿਖਾਵਾ ਬਹੁਤਾ ਹੋ ਗਿਆ, ਉਹ ਭਾਵਨਾ ਜਿਹੜੀ ਸੀ ਵੰਡ ਕੇ ਛਕਣ ਦੀ ਖਤਮ ਹੋ ਗਈ। ਸੋ ਲੰਗਰ ਜਿਹੜਾ ਸੀ ਉਹ ਲੋੜਵੰਦਾਂ ਲਈ ਸੀ। ਲੋੜਵੰਦ ਕੋਈ ਵੀ ਹੋ ਸਕਦਾ, ਤੁਸੀਂ ਵੀ ਹੋ ਸਕਦੇ ਹੋ, ਮੈਂ ਵੀ ਹੋ ਸਕਦਾ। ਇਸ ਕਰਕੇ ਗੁਰੂ ਘਰ ਦੇ ਵਿੱਚ ਹਰ ਵੇਲੇ ਨਿਰੰਤਰ ਲੰਗਰ ਚੱਲਦੇ ਹੈ। ਲੋੜਵੰਦ ਜਿਹੜਾ ਹੁੰਦਾ ਉਹ ਕਦੇ ਵੀ ਗੁਰੂ ਕੇ ਲੰਗਰਾਂ ਵਿੱਚੋਂ ਭੁੱਖਾ ਨਹੀਂ ਜਾਂਦਾ। ਇੱਥੇ ਮਸਤੂਆਣਾ ਸਾਹਿਬ ਵੀ ਤੁਸੀਂ ਵੇਖੋ ਕਿਵੇਂ ਨਿਰੰਤਰ ਲੰਗਰ ਚੱਲਦੇ ਹੈ ਸੰਗਤਾਂ ਦੇ ਸਹਿਯੋਗ ਦੇ ਨਾਲ। ਸੋ ਇਸ ਕਰਕੇ ਪਹਿਲਾਂ ਇਹ ਗੁਰੂ ਕੇ ਲੰਗਰਾਂ ਵਿੱਚ ਜਾਂਦਾ ਹੈ, ਤੇ ਜਾ ਕਰਕੇ ਭੋਜਨ ਛਕਦਾ ਹੈ।